ਜੀਵਨ ਦਾ ਰੂਪ ਸਵਾਰਨ ਵਾਸਤੇ ਇੱਕੋ ਇੱਕ ਸਾਧਨ ਹੈ, ਪ੍ਰਭੂ ਦਾ ਸਿਮਰਨ। ਜੀਵਨ ਰੂਪ ਸਿਮਰਨ ਪ੍ਰਭ ਤੇਰਾ। ਆਖੋ, ਵਿਗੜਿਆ ਹੋਇਆ ਰੂਪ ਸਵਾਰਿਆ ਜਾ ਸਕਦਾ ਹੈ ਜੀਵਨ ਦਾ ਪ੍ਰਭੂ ਸਿਮਰਨ ਨਾਲ। ਆਖੋ, ਸਾਡੇ ਤੁਹਾਡੇ ਸਵਾਸ ਸਫਲ ਹੋ ਸਕਦੇ ਨੇ ਪ੍ਰਭੂ ਸਿਮਰਨ ਨਾਲ। ਹਰ ਦਮ ਰੰਗਿਆ ਜਾ ਸਕਦਾ ਹੈ ਪ੍ਰਭੂ ਸਿਮਰਨ ਨਾਲ। ਆਖੋ, ਨਾਲ ਨਿਭ ਸਕਦਾ ਹੈ ਪ੍ਰਭੂ ਸਿਮਰਨ। ਸਰੀਰ
ਉਹ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਖੁਸ਼ੀ ਗਮੀ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਘਰ ਲੈ ਕੇ ਜਾਂਦੇ ਹਾਂ। ਬੇਨਤੀ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ 23/11 ਨੂੰ, 11ਵੇਂ ਮਹੀਨੇ ਦੀ 23 ਤਰੀਕ ਨੂੰ ਆਪਾਂ ਨੇ ਤਲਵੰਡੀ ਸਾਬੋ ਭੋਗ ਪਾਉਣੇ ਨੇ 21,000 ਸਹਿਜ ਪਾਠਾਂ ਦੇ। ਸਹਿਜ ਪਾਠ ਕਰਨੇ ਨੇ ਜੀ ਆਪਾਂ ਨੇ ਆਪਣੇ ਘਰੇ 10-10, 15-15 ਅੰਗ। ਜ਼ਰੂਰ ਬੇਨਤੀ ਹੈ ਵੀ ਕਰੋ ਮਾਈਆਂ ਨੂੰ ਵੀ, ਵੀਰਾਂ ਨੂੰ ਵੀ, ਵੀ ਇੱਕ ਸਹਿਜ ਪਾਠ 8 ਮਹੀਨਿਆਂ ਦੇ ਵਿੱਚ ਆਪਾਂ ਬਿਲਕੁਲ ਹੌਲੀ ਹੌਲੀ ਕਰ ਸਕਦੇ ਹਾਂ, ਸਹਿਜੇ ਸਹਿਜੇ, ਜੇ ਅੱਧਾ ਅੱਧਾ ਘੰਟਾ ਜਾਂ 10-10, 15-15 ਮਿੰਟ ਲਾਈਏ ਤੇ ਬਾਕੀ ਬੱਚਿਆਂ ਨੂੰ ਪਾਠ ਕਰਨ ਦਾ ਸੁਭਾਅ ਪੈ ਜਾਂਦਾ। ਜਦੋਂ ਆਪਾਂ ਆਪ ਪਾਠ ਕਰਾਂਗੇ ਤਾਂ ਆਪਣੇ ਬੱਚੇ ਵੀ ਜ਼ਰੂਰ ਇਸ ਪਾਸੇ ਜਾਣਗੇ। ਤੁਹਾਡੇ ਇੱਥੇ ਜੋ ਗੁੱਡੀਆਂ ਵੀ ਕਰ ਰਹੀਆਂ ਨੇ ਸਹਿਜ ਪਾਠ, ਸਕੂਲ ਦੇ ਵਿੱਚ ਵੀ ਪਾਠ ਪ੍ਰਾਰੰਭ ਕਰਾਏ ਸੀਗੇ। ਆਪ ਜੀ ਨੂੰ ਬੇਨਤੀ ਹੈ ਕਿ ਇਹ ਸ਼ਹੀਦੀ ਦਿਹਾੜਾ 350 ਸਾਲਾ ਅੱਡ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ। 350 ਸਾਲ ਨਹੀਂ ਤਾਂ ਇਹ ਤੋਂ ਬਾਅਦ ਆਪਾਂ ਨੂੰ ਕਿਸੇ ਨੂੰ ਆਉਣੇ ਨੇ ਇਹ। ਜੋ ਇਹ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆਪਣੇ ਘਰ ਸਹਿਜ ਪਾਠ ਕਰਕੇ ਮਨਾਈਏ। ਭੋਗ ਪਾਵਾਂਗੇ ਸਾਬੋ ਕੀ ਤਲਵੰਡੀ ਤਖਤ ਦਮਦਮਾ ਸਾਹਿਬ ਤੇ। ਬੇਨਤੀ ਪ੍ਰਵਾਨ ਕਰਨੀ ਜੀ।